ਕੁੜੀ ਚੋਦਰੀ ਮਿੱਟੀ ਦਾ ਤੇਲ ਪਾ ਕੇ ਅੱਗ ਕੱਢਣੀ ਉੱਪਰੋਂ। ਭੈਣ ਦੀ ਲੰਨ।
ਲੱਗਦਾ ਜਿਹੜੀ ਪੁਲਿਸ ਦੀ ਕਾਰਗੁਜ਼ਾਰੀ ਹਲੇ ਤੱਕ ਢਿੱਲੀ ਰਹੀ ਹੈ।
ਕੁਛ ਨਹੀਂ ਹੈ। ਦੇਖੋ, ਅਸੀਂ ਪੜ੍ਹੇ ਲਿਖੇ ਹਾਂ, ਸਿੱਧੀ ਗੱਲ ਹੈ।
ਦੇਖੋ,
ਇੱਕ ਮਿੰਟ, ਇੱਕ ਮਿੰਟ। ਦੇਖੋ, ਕੋਈ ਪੋਲੀਟੀਕਲ ਨਹੀਂ ਹੈ, ਕੋਈ ਕੁਛ ਨਹੀਂ ਧਰਮ ਨਾਲ। ਕਸੂਰ ਸਿਰਫ ਇਹ ਹੈ ਕਿ ਜੇ ਪੁਲਿਸ ਚੈੱਕ ਕਰਨ ਆਈ ਸੀ, ਫਿਰ ਕੁੜੀ ਉੱਥੇ ਹੀ ਕਿੱਦਾਂ ਲੱਭੀ? ਉੱਥੇ ਹੀ ਲੱਭੀ।
ਕੋਈ ਆਪਣੇ ਹੱਥ ਵਿੱਚ ਕਾਨੂੰਨ ਲਵੇ ਤਾਂ ਪੁਲਿਸ ਜਿਹੜੀ ਕਹਿੰਦੀ ਕਿ ਤੁਸੀਂ ਕਾਨੂੰਨ ਹੱਥ ਵਿੱਚ ਲਿੱਤਾ।
ਉਹ ਪ੍ਰੋਬਲਮ ਹੈ, ਪਰ ਪਹਿਲਾਂ ਕਿਉਂ ਨਹੀਂ ਕੀਤਾ ਕੁੜੀ ਨੇ?
ਮੇਰੀ ਇੱਕ ਬੇਨਤੀ ਹੈ ਤੁਹਾਨੂੰ।
ਇੱਕ ਮਿੰਟ।
ਹੱਥ ਜੋੜ ਕੇ ਤੁਸੀਂ ਸਾਈਨ ਨਹੀਂ ਕਰਨੀ, ਠੀਕ ਹੈ? ਬਸ ਬੈਠੋ, ਤੁਹਾਨੂੰ ਨਾਲ ਲੈ ਕੇ ਜਾਓ, ਕੋਈ ਨਾਲ ਜ਼ਿੰਮੇਵਾਰ ਬੰਦਾ।
ਵੀ ਰਸਤਾ ਖਾਲੀ ਕਰ ਦਿਓ।
ਲਿਆਓ ਯਾਰ, ਲਿਆਓ।
ਰਸਤਾ ਪਿੱਛੇ ਹੋਇਓ ਸਾਰੇ।
ਬੇਟਾ, ਸਾਰੇ ਸਾਈਡ ਦੇ ਦਿਓ।
ਬਿਆਨ ਲਿਖਾਓ। ਆਪਾਂ ਜਿਹੜੀ ਬਹੁਤ ਮਾੜੀ ਘਟਨਾ ਹੋਈ ਹੈ ਔਰ ਇਹਨੂੰ ਜਿਹੜਾ ਹੈਗਾ ਤਾਂ ਹਰ ਤਰੀਕੇ ਨਾਲ ਹੱਲ ਕਰਕੇ ਇਹਨੂੰ ਜਿਹੜਾ ਹੈਗਾ ਦੋਸ਼ੀਆਂ ਨੂੰ ਸਖਤ
ਸਰ, ਇੱਕ ਛੋਟਾ ਜਿਹਾ ਸਵਾਲ ਸੀਗਾ ਸਰ। ਦੇਖੋ ਡਿਪਟੀ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ ਕਿ ਪ੍ਰਸ਼ਾਸਨ ਵੱਲੋਂ ਮਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਡਿਊਟੀ ਅਫਸਰ ਅੰਦਰ ਮੌਕੇ ਤੇ ਗਏ ਸੀਗੇ, ਉਹਨਾਂ ਵੱਲੋਂ ਕੈਮਰੇ ਵਗੈਰਾ ਚੈੱਕ ਕੀਤੇ ਗਏ ਨੇ, ਪਰ ਮਹੱਲਾ ਵਾਸੀਆਂ ਦਾ ਉਸ ਟਾਈਮ ਵੀ ਕਹਿਣਾ ਸੀ ਕਿ ਡਿਊਟੀ ਅਫਸਰ ਨੂੰ ਕਿ ਲੜਕੀ ਅੰਦਰ ਹੈ, ਪਰ ਉਹਨਾਂ ਨੇ ਉਸ ਟਾਈਮ ਕੋਈ ਕਾਰਵਾਈ ਨਹੀਂ ਕੀਤੀ। ਸੋ ਡਿਊਟੀ ਅਫਸਰ ਉੱਤੇ ਕੀ ਕਾਰਵਾਈ ਕੀਤੀ ਜਾਏਗੀ?
ਵੈਰੀਫਾਈ ਕਰਨਾ, ਵੈਰੀਫਾਈ ਕਰਦੇ ਹਾਂ ਆਪਾਂ ਜੋ ਅਣਗਹਿਲੀ ਪਾਈ
ਭਾਜੀ, ਇੱਕ ਮਿੰਟ। ਕਿ ਉਸ ਟਾਈਮ ਤੇ ਡਿਊਟੀ ਅਫਸਰ ਨਾਲ ਗੱਲਬਾਤ ਹੋਈ ਹੈ, ਉਹਨਾਂ ਦਾ ਕਹਿਣਾ
ਮਾਮਲਾ ਜਿਹੜਾ ਬਾਥਰੂਮ ਦੇ ਵਿੱਚ ਕੁੜੀ ਮਰੀ ਹੋਈ ਹੈ, ਉਹਦੇ ਮੂੰਹ ਤੇ ਕੱਪੜਾ ਪਾਇਆ ਹੋਇਆ, ਉਹਦਾ ਰੇਪ ਕੀਤਾ ਗਿਆ।
ਨਹੀਂ, ਇਹਨੇ ਲਿਆਂਦੀ ਗੱਡੀ ਔਰ ਗੱਡੀ ਪਤਾ ਲੱਗ ਗਿਆ ਨਾ ਕਿ ਵਾਰਦਾਤ ਹੋ ਗਈ ਆ ਤੇ ਮਹੱਲਾ ਵਾਲੇ ਨਿਵਾਸੀ ਜਿਹੜੇ ਆ ਉਹ ਲੱਭਣ ਲੱਗ ਪਏ ਆ ਆਪਣੇ ਬੱਚੇ ਨੂੰ, ਤੇ ਇੱਕ ਵਾਰੀ ਪੁਲਿਸ ਵੀ ਅੰਦਰ ਆ ਚੁੱਕੀ ਆ। ਇਹ ਉਸ ਤੋਂ ਬਾਅਦ ਗੱਡੀ ਆਈ ਆ।
ਇਹ ਨਾ ਮਹੱਲੇ ਦੀ ਨਿਗਾਹ ਪੈ ਗਈ ਭਾਜੀ।
ਜਿਹੜੀ ਪੁਲਿਸ ਸਭ ਤੋਂ ਪਹਿਲਾਂ ਆਈ ਸੀ ਜਦੋਂ ਇਤਲਾਹ ਮਿਲੀ ਪੁਲਿਸ ਨੂੰ?
ਉਹਨੇ ਨਲਾਇਕੀ ਬਹੁਤ ਜ਼ਿਆਦਾ ਪੁਲਿਸ ਨੇ ਕੀਤੀ। ਜਿਹੜੀ ਪਹਿਲੋਂ ਪੁਲਿਸ ਆਈ ਹੈ, ਉਸ ਮੁਲਾਜ਼ਮਾਂ ਦੇ ਉੱਤੇ ਪੂਰੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਜਿਹੜੀ ਇਹਨਾਂ ਨੇ ਅਣਗਹਿਲੀ ਕੀਤੀ ਹੈ। ਜੇ 4 ਵਜੇ ਹੀ ਇਹ ਵਾਰਦਾਤ ਟਰੇਸ ਹੋ ਜਾਂਦੀ ਤਾਂ ਉਸ ਦਾ ਬੱਚੇ ਦੀ ਜਾਨ ਵੀ ਬਚ ਜਾਂਦੀ।
ਗਲੀ ਮਹੱਲਾ ਨਾ ਦੇਖਦਾ, ਇਹ ਤਾਂ ਫਿਰ ਪਤਾ ਨਹੀਂ ਚੱਲਣਾ ਕਿਸੇ ਨੂੰ।
ਮੈਂ ਉਹੀ ਕਹਿੰਦਾ, ਉਹ ਜਿਹੜੇ ਪਹਿਲੇ ਪੁਲਿਸ ਵਾਲੇ ਆਏ ਨਾ, ਉਹਨਾਂ ਤੇ ਵੀ ਕੋਈ ਨਾ ਕੋਈ ਸਖਤ ਐਕਸ਼ਨ ਹੋਣਾ ਚਾਹੀਦਾ। ਮੇਰੀ ਤੇ ਇਹੀ ਮੰਗ ਹੈ ਪ੍ਰਸ਼ਾਸਨ ਤੋਂ। ਨਹੀਂ, ਇਹਨੇ ਲਿਆਂਦੀ ਗੱਡੀ ਔਰ ਗੱਡੀ ਪਤਾ ਲੱਗ ਗਿਆ ਨਾ ਕਿ ਵਾਰਦਾਤ ਹੋ ਗਈ ਆ ਤੇ ਮਹੱਲਾ ਵਾਲੇ ਨਿਵਾਸੀ ਜਿਹੜੇ ਆ ਉਹ ਲੱਭਣ ਲੱਗ ਪਏ ਆ ਆਪਣੇ ਬੱਚੇ ਨੂੰ, ਤੇ ਇੱਕ ਵਾਰੀ ਪੁਲਿਸ ਵੀ ਅੰਦਰ ਆ ਚੁੱਕੀ ਆ। ਇਹ ਉਸ ਤੋਂ ਬਾਅਦ ਗੱਡੀ ਆਈ ਆ।
ਇਹ ਨਾ ਮਹੱਲੇ ਦੀ ਨਿਗਾਹ ਪੈ ਗਈ ਭਾਜੀ।
ਜਿਹੜੀ ਪੁਲਿਸ ਸਭ ਤੋਂ ਪਹਿਲਾਂ ਆਈ ਸੀ ਜਦੋਂ ਇਤਲਾਹ ਮਿਲੀ ਪੁਲਿਸ ਨੂੰ?
ਉਹਨੇ ਨਲਾਇਕੀ ਬਹੁਤ ਜ਼ਿਆਦਾ ਪੁਲਿਸ ਨੇ ਕੀਤੀ। ਜਿਹੜੀ ਪਹਿਲੋਂ ਪੁਲਿਸ ਆਈ ਹੈ, ਉਸ ਮੁਲਾਜ਼ਮਾਂ ਦੇ ਉੱਤੇ ਪੂਰੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਜਿਹੜੀ ਇਹਨਾਂ ਨੇ ਅਣਗਹਿਲੀ ਕੀਤੀ ਹੈ। ਜੇ 4 ਵਜੇ ਹੀ ਇਹ ਵਾਰਦਾਤ ਟਰੇਸ ਹੋ ਜਾਂਦੀ ਤਾਂ ਉਸ ਦਾ ਬੱਚੇ ਦੀ ਜਾਨ ਵੀ ਬਚ ਜਾਂਦੀ।
ਗਲੀ ਮਹੱਲਾ ਨਾ ਦੇਖਦਾ, ਇਹ ਤਾਂ ਫਿਰ ਪਤਾ ਨਹੀਂ ਚੱਲਣਾ ਕਿਸੇ ਨੂੰ।
ਮੈਂ ਉਹੀ ਕਹਿੰਦਾ, ਉਹ ਜਿਹੜੇ ਪਹਿਲੇ ਪੁਲਿਸ ਵਾਲੇ ਆਏ ਨਾ, ਉਹਨਾਂ ਤੇ ਵੀ ਕੋਈ ਨਾ ਕੋਈ ਸਖਤ ਐਕਸ਼ਨ ਹੋਣਾ ਚਾਹੀਦਾ। ਮੇਰੀ ਤੇ ਇਹੀ ਮੰਗ ਹੈ ਪ੍ਰਸ਼ਾਸਨ ਤੋਂ।
ਨਹੀਂ ਮਾਰਦੇ
ਸਾਡੇ ਬਿਲਕੁਲ
ਨਹੀਂ ਨਹੀਂ ਬਿਲਕੁਲ, ਹਾਂਜੀ, ਬਿਲਕੁਲ ਜੀ।
ਕੁੜੀ ਦੀ ਲਾਸ਼ ਹੁਣੀ
ਬਸ ਅੱਜ ਤਰੀਕ ਨੂੰ ਭਾਈ ਹਾਲ ਦੋ ਪੁਲਿਸ ਵਾਲੇ ਦਾ, ਮੁਲਾਜ਼ਮਾਂ ਦਾ। ਤਮਾਸ਼ਾ ਸਰਕਾਰ ਕੀ ਕਰੂਗੀ? ਮੁਲਾਜ਼ਮ ਹੀ ਅੰਦਰ ਹੈਗੇ ਦਾ।
ਸਾਨੂੰ ਕਿਸੇ
ਨਹੀਂ, ਗੁੱਸਾ ਠੰਡਾ ਹੋਣਾ। ਚਾਚਾ ਚਲੋ ਮੇਰੀ ਫੋਨ ਤੇ ਪਾੜਨੀ ਭਾਈ,
ਮੇਰੀ ਗੱਲ ਸੁਣੋ ਨੀਨੂ ਜੀ,
ਮੇਰੀ ਗੱਲ ਸੁਣੋ,
ਪ੍ਰਸ਼ਾਸਨ ਨੂੰ ਮਾਰਨ ਨੂੰ ਆਪਾਂ ਨੂੰ ਮਾਰ ਸਕਦੇ ਆ, ਆਪਾਂ ਕਾਨੂੰਨ ਹੱਥ 'ਚ ਲੈਣਾ।
ਤੁਸੀਂ ਲੈ ਲਾਂਗੇ, ਲੈ ਲਾਂਗੇ, ਲੈ ਲਾਂਗੇ।
ਭਾਜੀ,
ਮੈਂ ਖੜਾ ਹਾਂ ਭਾਈ, ਮੈਨੂੰ ਆਪਣੇ ਬੱਚਿਆਂ ਦੀ ਕਸਮ ਲੱਗੇ, ਮੇਰੇ ਛੋਟੇ ਛੋਟੇ ਬੱਚੇ ਆ।
ਯਾਰ ਤੁਸੀਂ
ਭਾਈ, ਮੈਂ ਲਾਂਗਾ, ਲੈ ਲਾਂਗੇ, ਲੈ ਲਾਂਗੇ। ਕਾਨੂੰਨ ਦਾ ਕਾਨੂੰਨ ਹੀ ਹੈ।
ਸਿਆਣੇ ਵੇਲੇ ਤੁਹਾਡੇ ਤੇ ਕਾਰਵਾਈ ਜ਼ਰੂਰ ਕਰਾਣੀ ਹੈ। ਇੱਕ ਮਰ ਗਿਆ, ਤੁਸੀਂ ਆਪ ਅੰਦਰ ਮਰ ਜਾਣਾ।
ਦੀ ਗੱਡੀ ਉਹਨੂੰ ਜੀ ਕਸਟਡੀ 'ਚ ਲੈਣਾ ਹੈ, ਕਿਉਂਕਿ ਪਲਾਨ ਹੈ।
ਇਹ ਗੱਡੀ ਹੋ ਸਕਦਾ ਗੱਡੀ ਵਾਲਾ ਵੀ ਹੋ ਸਕਦਾ ਇਨਵੋਲਵ ਹੋਵੇ।
ਪਲਾਨ ਹੈ। 4 ਘੰਟੇ 4 ਵਜੇ ਦੀ ਕਤਲ ਹੋਇਆ, ਪਲੈਨਿੰਗ ਹੋਈ ਹੋਣੀ ਗੱਡੀ ਦੇ ਮੈਂ ਖੁਰਦ-ਬੁਰਦ ਕਰਨੀ ਲਾਸ਼, ਇਹ ਸਾਰਾ ਪਲਾਨ ਨਾ ਹੋਇਆ ਜੀ। ਉਹ ਵੀ ਬੰਦਾ ਗੱਡੀ ਵਾਲਾ ਫੜ ਲਿਆ ਜਾਵੇ ਤਾਂ ਸਾਰੀ ਸੱਚਾਈ ਸਾਹਮਣੇ ਆ ਸਕਦੀ।
ਨਹੀਂ, ਹੋ ਸਕਦਾ ਬਹਾਨੇ ਨਾਲ ਲੈ ਕੇ ਆਇਆ ਹੋਵੇ।
ਨਹੀਂ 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 ਨਹੀਂ, ਇਹ ਬਾਅਦ ਚੋਂ 4 ਵਜੇ ਦੀ ਵਾਰ 4 ਵਜੇ ਤੋਂ ਬਾਅਦ ਇਹ
4 ਵਜੇ ਹੁਣ 1 ਵੱਜ ਗਿਆ ਭਾਜੀ, ਡੇਢ। ਜਾਂਦੇ ਇੱਧਰ।
ਇੱਕ ਸੈਕਿੰਡ ਰੁਕਿਓ।
ਸੈੱਟ ਕਰ ਲਓ।
ਜੀ ਜੀ, ਇੱਕ ਦੋ ਵੀ ਇਦਾਂ ਦਾ ਕਰਕੇ ਕੋਈ ਹੈਗੀ ਆ, ਉਹਦੇ ਬਾਰੇ ਜਿਹੜਾ ਹੈਗਾ ਉਹ ਮੈਂ ਡੀਪਲੀ ਜਿਹੜਾ ਜਾ ਕੇ ਉਹਨੂੰ ਇਸ ਚੀਜ਼ ਨੂੰ ਇਨਕੁਆਇਰ ਕਰੂੰਗਾ ਜੀ। ਜਿਹਦੀ ਕਿਸੇ ਦੀ ਨਲਾਇਕੀ ਪਾਈ ਜਾਊਗੀ, ਉਹਦੇ ਖਿਲਾਫ ਜਿਹੜਾ ਹੈਗਾ ਡਿਸਪਲਿਨਰੀ ਐਕਸ਼ਨ ਲਿਆ ਜਾਊਗਾ ਜੀ।
ਵਧੀਆ ਅਫਸਰ ਮੌਕੇ ਤੇ ਪਹੁੰਚ ਕੇ ਮੁੜ ਕੇ ਵਾਪਸੀ ਕੋ ਚੱਲ ਗਏ?
ਮਹੱਲੇ ਵਾਲਾ ਲੱਭੀ ਲੜਕੀ।
ਮੈਂ ਉਹੀ ਕਹਿਣਾ ਭਾਜੀ,
ਪੁਲਿਸ ਪਹਿਲਾਂ ਆਈ ਹੈ, ਸਰਚ ਕਰਕੇ ਗਈ ਹੈ।
6 ਵਜੇ ਮੁਲਾਜ਼ਮ ਆਏ, 4
ਇਹ ਜਿਹੜੀ ਵੀ ਜਿਸ ਬੰਦੇ ਨੇ ਵੀ ਇਹ ਕੁਤਾਹੀ ਕੀਤੀ ਆ।
ਉਸ ਤੋਂ ਬਾਅਦ ਉਹ ਗੱਡੀ ਲੈ ਕੇ ਆ ਕਿਸੇ ਦੀ ਮੰਗ ਕੇ, ਗੱਡੀ ਕੋਈ ਨਹੀਂ ਹੈਗੀ, ਉਹਨੇ ਬੈਕ ਲਾਈ, ਉਹ ਲਾਸ਼ ਲੈ ਕੇ ਜਾਣੀ ਸੀ, ਗੱਡੀ ਕਿਸੇ ਹੋਰ ਦੀ ਹੈ। ਅੱਛਾ, ਗੱਡੀ ਅੰਦਰ ਜਿਹੜੀ ਖੜੀ ਹੈ ਨਾ, ਉਹ ਗੱਡੀ ਉਹਦੀ ਨਹੀਂ ਹੈਗੀ। ਗੱਡੀ ਲੈ ਕੇ ਆਇਆ ਮੰਗ ਕੇ, ਸ਼ਾਇਦ ਲਾਸ਼ ਰਾਤ ਨੂੰ ਲੈ ਕੇ ਜਾਣੀ ਸੀ ਉਹਨੇ, ਠੀਕ ਹੈ। ਉਹ ਗੱਡੀ ਦੇ ਕੋਲ, ਗੱਡੀ ਵਾਲੇ ਨੂੰ ਬੁਲਾਓ, ਗੱਡੀ ਵਾਲੇ ਨੂੰ ਬੁਲਾਓ।
ਆਪ ਕਰੇ ਮੈਂ
ਤੇ ਇੱਕ
ਤੁਹਾਡੇ ਨਾਲ ਖੜੇ ਹਾਂ ਜੀ ਅਸੀਂ ਸਾਰੇ। ਦੇਖੋ, ਸਾਰੇ ਅਫਸਰ ਇੱਥੇ ਤੁਹਾਡੇ ਨਾਲ ਖੜੇ ਹਾਂ। ਨਹੀਂ, ਬਿਲਕੁਲ ਜੀ, ਮੈਂ ਖੁਦ ਮੈਂ
ਮਦਦ ਤੁਸੀਂ ਇਨਸਾਫ, ਧੀ ਕੋਲ ਤੁਹਾਡੀ ਧੀ ਹੈ, ਤੁਹਾਡੀ ਬੱਚੀ ਹੈ।
ਇਹ ਇਦੋਂ ਮਾੜਾ ਕੰਮ ਭਾ ਹੋ ਸਕਦਾ?
ਨਹੀਂ ਹੋ ਸਕਦਾ, ਨਹੀਂ ਹੋ ਸਕਦਾ। ਇਨਸਾਨੀ ਰਾਣੀ ਤੌਰ ਤੇ ਨਹੀਂ ਆਏ।
ਕੋਲ ਖੜ ਕੇ ਬਿਆਨ ਕਰਾਂਗਾ।
ਦੀਦੀ, ਬਹੁਤ ਦੋਸਤ ਭਾਈ ਕਿੱਥੇ ਗਏ ਨੇ ਤੁਹਾਡੇ ਬ੍ਰਦਰ ਇੱਕ? ਮੈਂ ਤੁਹਾਨੂੰ ਬ੍ਰਦਰ ਕਜ਼ਨ ਹੈਗਾ।
ਅੱਛਾ।
ਜਾਂਦੇ ਤੁਸੀਂ ਕੀ ਕਰਦੇ ਪਏ ਯਾਰ ਤੁਸੀਂ?
ਬਾਬਾ ਦੇਖੀ।
ਸ਼ਬਾਸ਼ ਨੂੰ ਅੱਗ ਲਾ ਲਓ ਇੱਥੇ। ਉਹ ਫਾਂਸੀ ਦੀ ਭੈਣ ਨੂੰ ਯਾਰ, ਨੂੰ ਅੱਗ ਲਾ ਲਓ। ਕਿੰਨੇ ਰੱਖੀ ਫਾਂਸੀ? ਕਿੰਨੇ ਰੱਖੀ ਫਾਂਸੀ? ਉਹ ਭਾਈ, ਹੁਸ਼ਿਆਰਪੁਰ ਬਲਾਤਕਾਰ ਹੋਏ ਬੱਚੇ ਦਾ, ਨਿੱਕੇ ਬੱਚੇ ਦਾ ਭਾਈ, ਉਹਨੂੰ ਫਾਂਸੀ ਮਿਲੀ। ਔਰ ਅੱਜ ਤੱਕ ਨਹੀਂ ਪਤਾ ਕਿ ਕੀ ਹੋਇਆ। ਉਹ ਘੰਟਾ ਉਹਨਾਂ ਨੂੰ ਅੱਗ ਲਾ ਲਓ ਇਹਨੂੰ, ਇਹਨੂੰ ਅੱਗ ਲਾ ਲਓ ਇਹਨੂੰ।
ਤੁਹਾਨੂੰ ਮੇਰੇ ਤੇ ਵਿਸ਼ਵਾਸ?
ਦੋ ਜਣੇ ਆਏ ਸੀ ਭਾਈ, ਕੁਛ ਨਹੀਂ ਹੋਣਾ, ਕੁਛ ਵੀ ਨਹੀਂ ਹੋਣਾ। ਕਿਹੜਾ ਤਿਆਰੀ ਕਰ ਰਿਹਾ ਸੀਗਾ, ਅਸੀਂ ਬੈਲ ਮਾਰ ਕੇ ਖੋਲਿਆ ਗੇਟ।
ਕਿਸੇ ਨੇ ਸਾਨੂੰ ਆ
ਭਾਜੀ, ਇਹ ਚੈਕਿੰਗ ਕੀ ਕਰਕੇ ਅੰਦਰ ਜਾ ਕੇ ਪੁਲਿਸ ਫੇ ਸਾਰੀ ਅੰਦਰ ਕੀ ਚੈਕਿੰਗ ਕਰਕੇ ਆਈ ਅੰਦਰ?
ਦੇਖੋ, ਪੂਰਾ ਮਕਾਨ ਛਾਣ ਮਾਰਿਆ, ਇੱਕ ਬਾਥਰੂਮ ਛੱਡਣਾ ਸੀਗਾ।
ਸਰ, ਅਸੀਂ ਅੰਦਰ ਨਹੀਂ ਗਏ, cctv ਫੁਟੇਜ ਦੇਖਣ ਡਏ ਸੀਗੇ।
ਭਾਈ, cctv ਕੌਣ ਕਿਹੜਾ ਅੰਦਰ ਗਏ ਆ?
ਜਦੋਂ ਮੱਲਾ
ਸਾਂਝੇ ਕੀਤੀ ਜਾ ਰਹੀ ਹੈ, ਜਲੰਧਰ ਸ਼ਹਿਰ ਤੋਂ ਸਾਂਝੇ ਕਰ ਰਹੇ ਹਾਂ। ਗਲਤ ਕੰਮ ਕੀਤਾ ਗਿਆ।
ਐਵੇਂ ਪਾਗਲਾਂ ਵਾਂਗ ਕਰੀ ਜਾਂਦੇ ਹੋ। ਇਹਦੇ ਘਰ ਦੇ
ਇਹਨੂੰ ਅੱਗ ਲਾਓ ਇਹਨੂੰ। ਬਾਹਰ ਕੱਢੋ ਇਹਨੂੰ।
ਖੜੇ ਆ ਔਰ ਇਹਨਾਂ ਨੇ ਜੋ ਪਰਿਵਾਰ ਦਾ ਹਮਦਰਦੀ ਵਰਤਾਈ ਹੈ, ਅੱਜ ਜੋ ਉਸ ਵਿਅਕਤੀ ਨੇ ਕੀਤਾ, ਸ਼ਰਮਨਾਕ ਘਟਨਾ ਕੀਤੀ ਹੈ, ਜੋ ਉਸ ਧੀ ਨਾਲ ਰੇਪ ਕਰਕੇ ਉਹਦਾ ਮਰਡਰ ਕੀਤਾ, ਇਹ ਬਖਸ਼ਣਯੋਗ ਨਹੀਂ ਹੈ ਬੰਦਾ। ਇਹਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ। ਇਸ ਵਿਅਕਤੀ ਨੇ ਬਹੁਤ ਸਾਰੇ ਲੋਕਾਂ ਦਾ ਭਰੋਸਾ ਤੋੜਿਆ। ਇਸ ਵਿਅਕਤੀ ਨੇ ਜੋ ਕੀਤਾ, ਇਹਦੇ ਨਾਲ ਕੋਈ ਵੀ ਵਿਅਕਤੀ ਆਪਣੇ ਧੀ ਬੱਚੇ ਜਿਹੜੇ ਆ, ਉਹ ਕਿਤੇ ਆਪਣੇ ਆਂਢ ਗੁਆਂਢ ਨਹੀਂ ਭੇਜੇਗਾ। ਇਸ ਵਿਅਕਤੀ ਨੂੰ ਕੜੇ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈ। ਇਹਦੇ ਵਿੱਚ ਪ੍ਰਸ਼ਾਸਨ ਵੀ ਪੂਰਾ ਜ਼ਿੰਮੇਵਾਰ ਹੈ, ਸਰਕਾਰ ਵੀ ਜ਼ਿੰਮੇਵਾਰ ਹੈ।
ਬੋਲੋ ਭਾਜੀ ਆਪਾਂ।
ਨਾ ਮੇਰਾ ਵੀਰ, ਇਦਾਂ ਕਰੋ ਨਾ।
ਲੇਡੀ ਹੈ। ਹੱਥ
ਤੁਸੀਂ ਆਪਣੇ ਬੱਚੇ
ਸੋ ਦੋਸ਼ੀ ਨੂੰ ਜਿਹੜਾ ਲੈ ਕੇ ਜਾਇਆ ਜਾ ਰਿਹਾ ਪ੍ਰਸ਼ਾਸਨ ਵੱਲੋਂ।
ਭਾਈ, ਇੱਕ 5 ਸਾਲ, ਭਾਈ ਸਰਦਾਰ ਜੀ, ਛੋਟਾ ਸਵਾਲ ਹੈ। ਇੱਕ 5 ਸਾਲ ਦੇ ਬੱਚੇ ਨੂੰ ਅਜੇ ਤੱਕ ਇਨਸਾਫ ਨਹੀਂ ਮਿਲ ਸਕਿਆ। ਕੀ ਲੱਗਦਾ ਤੁਹਾਡੀ ਭਤੀਜੀ ਨੂੰ
ਪਹਿਲਾਂ ਵੀ ਮੇਰਾ ਚੋਦ ਮਰ ਗਈ ਹੈ ਭਗਵਾਨ ਤੇ
ਬੜੇ ਦੁੱਖ ਦੀ ਘੜੀ ਆ।
ਮੇਰੀ ਭਤੀਜੀ ਸਕੀ, ਪੁਲਿਸ ਕੀ ਕਰੇਗੀ?
ਭਾਈ, ਇੱਕ 5 ਸਾਲ ਦੇ ਬੱਚੇ ਨੂੰ ਅਜੇ ਤੱਕ ਇਨਸਾਫ ਨਹੀਂ ਮਿਲ ਸਕਿਆ। ਕੀ ਲੱਗਦਾ ਤੁਹਾਨੂੰ ਇਨਸਾਫ ਮਿਲੇਗਾ?
ਘੰਟਾ ਇਨਸਾਫ ਕਰ ਲਿਆ ਇਹ ਮਾਨ ਸਰਕਾਰ ਖਤਮ ਕਰ ਦੇਣਾ।
ਭਾਈ।
ਮੇਰੀ ਗੱਲ ਨਹੀਂ ਮੰਨਦੇ ਤੁਸੀਂ, ਮੇਰੀ ਗੱਲ ਨਹੀਂ ਮੰਨਦੇ। ਜਦ ਮੈਂ ਤੁਹਾਨੂੰ ਮੈਂ ਕਹਿ ਰਿਹਾ, ਮੈਂ ਫਾਂਸੀ ਹੋ ਗਈ ਫੇਰ ਕਰੀ ਤੁਹਾਡੇ ਮਰ ਗਿਆ, ਤੁਸੀਂ ਸੱਤੇ ਚ ਆ ਜਾਣਾ ਸਾਰੇ ਨੇ।
ਤੁਸੀਂ ਬੈਠੋ, ਤੁਸੀਂ ਨਾ।
ਮੈਂ ਆਪਣੀ ਧੀ ਕੋਲ ਜਾਣਾ ਹੈ, ਮੈਨੂੰ ਧੀ ਕੋਲ।
ਤੁਸੀਂ ਅੰਦਰ ਲੈ ਕੇ ਜਾਓ।
ਚਲੋ ਚਲੋ ਚਲੋ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਪੰਜਾਬ ਭਗਵੰਤ ਮਾਨ ਦੇ ਗੁੰਡੇ ਪੁਲਿਸ।
ਇੱਥੇ ਪੁਲਿਸ ਵੀ ਚੈੱਕ ਕਰਕੇ ਗਈ।
ਤੇ ਮੈਡਮ, ਉਸ ਵੇਲੇ ਇਕੱਲਾ ਮੁਲਾਜ਼ਮ ਅੰਦਰ ਗਿਆ ਸੀ ਤੇ ਦੋ ਮੁਲਾਜ਼ਮ ਨੂੰ ਲੜਕੀ ਦਿਖੀ ਨਹੀਂ ਕਮਰੇ ਦੇ ਵਿੱਚ।
ਗੱਲ ਹੈ, ਇਹੀ ਪੁੱਛੋ ਉਹਨਾਂ ਨੂੰ ਕਿਉਂ ਨਹੀਂ ਦਿਖੀ? ਉੱਥੇ ਹੀ ਲੱਭੀ ਲਾਸ਼, ਕੁੜੀ ਉੱਥੇ ਹੀ ਲੱਭੀ। ਕਿਉਂ ਨਹੀਂ ਪਹਿਲਾਂ ਕੁੜੀ ਲੱਭੀ ਗਈ? ਪਹਿਲਾਂ ਕਿਹੜੀ ਕੁੜੀ ਲੱਭੀ ਗਈ?
ਉੱਥੇ ਫਾਂਸੀ ਨਹੀਂ ਹੁੰਦੀ। ਮੈਮ, ਕਿਵੇਂ ਦੇਖਦੇ ਹੋ ਆਰੋਪੀ ਨੂੰ ਪੁਲਿਸ ਲੈ ਗਈ ਆ, ਲੜਕੀ ਨੂੰ ਇੱਥੇ ਡੈਡ ਬੋਡੀ
ਲਾਈਟ
ਚੱਕ ਕੇ ਲੈ ਗਏ, ਜਿੱਥੋਂ ਆਈ ਹੈ ਪੁਲਿਸ ਨੂੰ ਇੱਥੇ ਮਾਰਨਾ। ਮੇਰੀ ਗੱਲ ਸੁਣੋ, ਪੁਲਿਸ ਚੈੱਕ ਕਰਕੇ ਗਈ ਹੈ, ਕੁੜੀ ਉੱਥੇ ਹੀ ਲੱਭੀ ਹੈ। ਕੀ ਚੈੱਕ ਕਰਕੇ ਗਈ ਹੈ?
ਦੇ ਹਵਾਲੇ ਕਰਨਾ ਚਾਹੀਦਾ।
ਕੀ ਕੀਤਾ ਉਹਨਾਂ ਨੇ?
ਲੈ ਕੇ ਜਾਣ ਵਾਲੇ।
ਹਾਂਜੀ।
ਗੱਡੀ ਰੋਕ ਦੋ, ਗੱਡੀ ਰੋਕ ਦੋ ਯਾਰ।
ਮਹੱਲੇ ਦੀ ਜਨਾਨੀਆਂ 6 ਵਜੇ ਗਲੇ 'ਚ ਖੜੀਆਂ, ਪੁਲਿਸ ਨੂੰ ਬੁਲਾਇਆ, ਪੁਲਿਸ ਵਾਲੇ ਸਾਰੇ ਮਿਲੇ ਚੈੱਕ ਕਰਕੇ ਗਈ ਕੁੜੀ ਉੱਥੇ ਹੀ ਮਿਲੀ ਹੈ। ਜਦੋਂ ਪੁਲਿਸ ਆਈ ਆ, ਪੁਲਿਸ ਨੇ ਕਹਿੰਦੀ ਕਿਉਂ ਨਹੀਂ ਲੈ ਕੇ ਗਏ ਅੰਦਰ? ਚੈਕਿੰਗ ਤੋਂ ਬਾਅਦ ਵੀ ਕੁੜੀ
ਮਤਲਬ ਕਿ ਜਦੋਂ ਪੁਲਿਸ ਚੈੱਕ ਕਰਨ ਆਈ ਹੈ, ਸ਼ਾਇਦ ਬਾਥਰੂਮ 'ਚ ਦੇਖ ਲੈਂਦੀ।
ਸਾਰੀ ਜਨਾਨੀਆਂ ਨੇ ਕਿਹਾ ਦੁਬਾਰਾ ਜਾਓ, ਦੁਬਾਰਾ ਜਾਓ।
ਪਰ ਸਭ ਤੋਂ ਵੱਡੀ ਗਲਤੀ, ਜਦੋਂ ਪੁਲਿਸ ਚੈੱਕ ਕਰਨ ਆਈ ਹੈ ਘਰ, ਪੁਲਿਸ ਚੈੱਕ ਕਰਨ ਆਈ ਹੈ ਚੱਕ ਹੈ ਤੇ ਪੁਲਿਸ ਨੂੰ ਪਹਿਲੇ ਬਾਥਰੂਮ ਨਹੀਂ ਦੇਖਿਆ ਪੁਲਿਸ ਨੇ। ਪੁਲਿਸ ਨੇ ਬਾਥਰੂਮ ਕਿਉਂ ਨਹੀਂ ਚੈੱਕ ਕੀਤੇ? ਇਸ ਕਰਕੇ ਨਲਾਇਕੀ ਆ ਪੁਲਿਸ ਵੀ। ਜਿਹੜਾ ਵੀ ਮੁਲਾਜ਼ਮ ਉਹ ਆਇਆ, ਉਸ ਪਹਿਲੇ ਇਮੀਡੀਏਟ ਸਸਪੈਂਡ ਹੋਣਾ ਚਾਹੀਦਾ। ਅਗਰ ਇਹ ਜਿਹੜਾ ਇਹ ਅੱਜ ਮਾਹੌਲ ਬੱਗਿਆ, ਕੀ ਪਤਾ ਉਸ ਟਾਈਮ ਕੀ ਪੋਜੀਸ਼ਨ ਸੀ, ਲੜਕੀ ਬਚ ਜਾਂਦੀ।
ਇਲਾਕੇ ਦੇ ਤੁਸੀਂ ਇਸ ਇਲਾਕੇ ਦੀ ਚੌਕੀ ਪ੍ਰੋਵਾਈਡ ਕਰਵਾਈ ਸੀ?
ਕੋਈ ਅਧਿਕਾਰੀ ਨਹੀਂ ਆਇਆ, ਸਾਰੇ ਉਹਨੂੰ ਲੈ ਕੇ ਚਲੇ ਗਏ ਆ।
ਨਹੀਂ, ਨਹੀਂ।
ਉਹ ਮਾਂ ਬਾਪ ਬੱਚੇ ਦੇ ਰੋ ਰਹੇ, ਇੱਕ ਦਾ ਰੋ ਰਹੇ ਆ।
ਤੁਸੀਂ ਚੌਂਕੀ ਲਈ ਜਿਹੜੀ ਇੱਥੇ ਮੁਹਿੰਮ ਚਲਾਈ ਸੀ, ਚੌਂਕੀ ਜਿਹੜੀ ਬਣਾਈ ਸੀ?
ਜੋ ਹਾਲਾਤ ਤੁਹਾਨੂੰ ਪਤਾ ਹੀ ਹੈ ਲੋਕਾਂ ਨੂੰ।
ਚੌਂਕੀ ਦਾ ਫਾਇਦਾ ਨਹੀਂ ਮਿਲਿਆ ਲੋਕਾਂ ਨੂੰ।
ਚੌਂਕੀ ਵਾਲਾ ਦਾ ਆਪ ਸਸਪੈਂਡ ਚੱਲ ਰਿਹਾ ਇੱਥੇ। ਤੁਹਾਨੂੰ ਪਤਾ ਹੀ ਜਿਹੜੇ ਹਾਲਾਤ ਬਣੇ ਅੱਜ, ਗੈਂਗਸਟਰ, ਗੁੰਡਾ, ਨਸ਼ਾਬਾਜ਼ ਸਾਰੇ ਇਸ ਇਲਾਕੇ 'ਚ ਹੈ। ਇਹ ਸਾਰਾ ਸਰਕਾਰ ਦੀ ਨਲਾਇਕੀ ਹੈ। ਇਹ ਅੱਜ ਬੱਚੀ ਜੇ ਗਈ ਹੈ, ਸਰਕਾਰ ਦੀ ਨਲਾਇਕੀ ਕਰਕੇ ਗਈ ਹੈ। ਜੇ ਕਿਤੇ ਪੁਲਿਸ ਪਹਿਲੇ ਆ ਕੇ ਚੈਕਿੰਗ ਕਰ ਲੈਂਦੀ, ਕਿ ਪਤਾ ਬੱਚੀ ਦੇ ਹਾਲਾਤ 'ਚ ਬਚ ਜਾਂਦੀ, ਬੱਚੀ ਦੇ ਹਾਲਾਤ ਉਹਨੂੰ ਸਾਹ ਘੁੱਟ ਜਾਂਦਾ, ਬਚ ਜਾਂਦਾ।
ਦੇਖੋ, ਇਹ ਜਲੰਧਰ ਵੈਸਟ ਦਿਨੋਂ ਦਿਨ ਕਿਸ ਪਾਸੇ ਜਾ ਰਿਹਾ ਜੀ?
ਆਜੋ ਤੁਹਾਡੇ ਨਾਲ।
ਦੇਖੋ, ਇਹ ਧੱਕਾ ਹੋਇਆ।
ਕੋਈ ਗੱਲ ਭਾਓ ਆਪਣਾ ਖਾਲਸਾ ਜੀ, ਭਾਓ ਉੱਥੇ ਹੀ ਬਿਆਨ
ਪਰਿਵਾਰ ਉਜਾੜ ਦੂੰਗਾ ਉਹਦਾ।
ਇੱਕ ਮਿੰਟ, ਤੁਹਾਡੀ ਸਰ
ਤੁਹਾਡੀ ਸਰ ਕਲਮ ਐਦਾਂ ਦੀ ਚੱਲਣੀ ਚਾਹੀਦੀ ਕਿ ਉਹਨੂੰ ਮਤਲਬ ਬਾਹਰ
ਤੁਸੀਂ ਪੋਲੀਟੀਕਲ ਕਿਉਂ ਲੈ ਰਹੇ ਹੋ? ਜੇ ਉਹਨਾਂ ਦਾ ਮਤਲਬ ਹੀ ਨਹੀਂ ਹੈ। ਭਾਰਤ ਸਰਕਾਰ ਨੇ ਕੀ ਕੀਤਾ ਨਾ ਪੰਜਾਬ ਸਰਕਾਰ ਨੇ?
ਦੇਖੋ,
ਕੋਈ ਗਰੰਟੀ ਲੈਂਦੇ ਫਾਂਸੀ ਨਹੀਂ ਵੀ ਦੇਣਗੇ ਫਾਂਸੀ ਪੁਲਿਸ।
ਦੇਖੋ ਜੀ, ਤੁਹਾਡੇ ਗੁਆਂਢੀ ਤੇ
ਕਾਰਨਾਮੇ ਹੋਇਆ, ਅੱਜ ਤੱਕ ਪੁਲਿਸ ਨੇ ਨਹੀਂ ਦਿੱਤੀ।
ਦੱਸੀ ਜਾਂਦੇ ਸਾਰਾ ਕੁਝ।
ਤੁਹਾਡੇ ਗੁਆਂਢੀ
ਇਸ ਬੰਦੇ ਦੀ
ਭਾਜੀ, ਮੁੰਡਾ ਲੈ ਕੇ ਜਾਓ ਇਹਨੂੰ ਗੱਡੀ 'ਚ ਬਿਠਾਓ ਲੋਕਾਂ ਨੇ ਫਿਰ।
ਪਲੀਜ਼ ਮੇਰੀ ਗੱਲ ਸੁਣੋ।
ਇਹ ਮੰਗਤਰਾਮ ਕਿੱਥੇ ਆ ਜਿਹੜਾ ਪਹਿਲਾਂ ਹੈ?
ਇਹ ਤਾਂ ਵੀ ਆਏ ਸੀਗੇ, ਇਹ ਤਾਂ ਕਹਿੰਦੇ ਸਵੇਰੇ ਆਵਾਂਗੇ।
ਚਾਰ ਸਾਹਿਬ ਉਹ ਕਹਿ ਰਹੇ ਤੁਸੀਂ ਵੀ ਆਏ ਸੀਗੇ।
ਭਾਈ ਕਿਹਾ, ਭਾਈ ਕਿਹਾ, ਭਾਈ।
ਉੱਪਰ ਜਾ ਬਸ।
ਉਹਨੇ ਕਸੂਰ ਕੀ ਕੀਤਾ ਵਿਚਾਰੇ ਨੇ, ਕੀ ਇਹਦਾ ਭੈਣ?
ਨਹੀਂ ਨਹੀਂ ਮੈਡਮ, ਲਿਖੀ ਦਾ ਮਤਲਬ ਕੀ ਹੁੰਦਾ ਜੀ, ਦੱਸੋ ਪਹਿਲਾਂ।
ਬੱਚੇ ਨਾਲ ਹੀ ਕੀਤਾ ਵਾ ਜੇ ਉਹਦੇ ਨਾਲ ਕੀ ਕੀਤਾ ਜੇ? ਇਹਦੀ ਕੁੜੀ ਦੀ ਸਹੇਲੀ ਦੀ ਧੀ ਤੇ ਧੀਆਂ ਤੇ ਸਭ ਸਾਂਝੀ ਹੁੰਦੀ ਹੈ। ਮੈਡਮ, ਇਹਨੂੰ ਤਲਵਾਰ ਮਾਰੋ। ਕਿੱਦਾਂ ਕਿੱਦਾਂ ਤੜਫੀ ਹੈਗੀ ਵਿਚਾਰੀ, ਜਿਹਨੂੰ ਮਾਰਿਆ ਇਹਨੂੰ, ਪਰ ਏਦਾਂ ਨਾ ਮਾਰੋ ਇਹਨੂੰ। ਤਲਵਾਰ ਕੋਰਟ ਦੇ ਸਾਰੇ ਇਹਨੂੰ ਮਾਰੋ ਨਾ, ਮਾਰੋ ਨਾ, ਕੁਛ ਨਹੀਂ ਹੋਣਾ, ਸਿਆਣੇ ਬਣੋ।
ਨਹੀਂ ਲਾਓ ਜੀ ਭੈਣ ਚੋਦ।
ਮੇਰਾ ਸੌਦਾ ਕਿਉਂ ਨਹੀਂ ਲਾਉਂਦੇ ਪਏ?
ਕੁੜੀਆਂ ਸੂਤਰੀਆਂ ਨਹੀਂ, ਸੂਤਾ ਨਹੀਂ ਜਿੰਦਰੇ ਅੱਗ ਲੱਗੇਗਾ ਇਹ ਮਾਰਨੇ ਚਾਹੀਦੇ ਬੰਦੇ ਇੱਦਾਂ ਦੇ ਭੈਣ।
ਮੈਂ ਉਹਦਾ ਭਗਵਾਨ ਸੁਣ ਲਵੇ। ਉਹਦੀ ਵੀ ਕੁੜੀ ਹੈਗੀ, ਉਹਦੀ ਵੀ ਕੁੜੀ ਹੈਗੀ ਭਗਵਾਨ ਮਾਨ ਦੀ। ਉਹਦੇ ਨਾਲ ਇਦਾਂ ਦਾ ਕੰਮ ਹੋ ਜਾਵੇ ਕਿ ਅਸੀਂ ਕੀ ਕਰਾਂਗੇ?
ਓਏ, ਇੱਧਰ ਭੈਣ ਚਲਾਣੇ ਨੇ ਗੰਦ ਪਾਇਆ ਇਹਨਾਂ ਨੇ, ਭੈਣ ਚੋਦਾਂ ਨੇ ਸਾਰਿਆਂ ਨੇ।
ਬਹੁਤ ਵੱਡੀ ਗਲਤੀ ਕੀਤੀ ਹੋਈ ਆ, ਇਹ ਵਿਭਾਗ ਦੇਣਾ ਚਾਹੀਦਾ।
ਸੰਧੂ ਜੀ, ਸਵਾਲ ਬਹੁਤ ਵੱਡੇ ਆ ਰਹੇ। ਇਸ ਬੰਦੇ ਨੂੰ ਪਹਿਲਾਂ ਪ੍ਰਸ਼ਾਸਨ ਗਿਆ, ਚੈੱਕ ਕੀਤਾ ਗਿਆ, ਪ੍ਰਸ਼ਾਸਨ ਉਦੋਂ ਹੀ ਚੈੱਕ ਕਰ ਲੈਂਦਾ, ਅੱਜ ਨੂੰ ਇੰਨਾ ਵੱਡਾ ਹਾਦਸਾ ਨਾ ਹੁੰਦਾ।
ਸਰ, ਅੱਜ ਮੈਨੂੰ ਦੁੱਖ ਆ, ਮੇਰੀ ਧੀ ਵਰਗੀ।
ਮਾਰੋ ਭੈਣ, ਮਾਰੋ, ਮਾਰੋ।
ਜਾ ਰਹੀ ਹੈ ਭਾਈ,
ਪੁਲਿਸ ਭਾਈ, ਫਾਂਸੀ ਦੀ ਸਜ਼ਾ ਹੋਣੀ ਨੂੰ, ਫਾਂਸੀ ਸਜ਼ਾ ਹੋਗੀ।
ਪਿੱਛੋ ਪਿੱਛੋ ਪਿੱਛੋ।
ਸੋ ਪ੍ਰਸ਼ਾਸਨ ਵੱਲੋਂ ਜਿਹੜਾ ਲੈ ਕੇ ਜਾਇਆ ਜਾ ਰਿਹਾ।
ਦੱਸ ਦੇ ਕਿ ਉਸ ਵਿਅਕਤੀ ਨੂੰ ਆਪਣੀ ਕਸਟਡੀ ਦੇ ਵਿੱਚ ਲਿਜਾ ਕੇ ਜਿਹੜਾ ਡਾਂਗ ਫੜਾ ਯਾਰ, ਕਿੱਥੇ ਆ?
ਅਸੀਂ ਅੱਗ ਲਾਣੀ ਇੱਥੇ।
ਤੇਲ ਲਿਆਓ, ਇਹਨੂੰ ਅੱਗ ਲਾਈਏ ਯਾਰ।
ਇਹਨੂੰ।